ਅੱਜ ਜੀ 6 ਜਨਵਰੀ ਨੂੰ ਸ਼ਹੀਦ ਭਾਈ ਕੇਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਕਿਉਂਕਿ ਇੰਦਰਾ ਗਾਂਧੀ ਦੀ ਜਦੋਂ ਉਹਨੂੰ ਸੋਦਾ ਲਾਇਆ ਸੀ ਤਾਂ 6 ਜਨਵਰੀ 1999 ਨੂੰ ਉਹਨਾਂ ਨੂੰ ਫਾਂਸੀ ਸੰਬਿਧਾ ਹੋਈ ਸੀ ਤੇ ਅੱਜ ਫੇਰ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਜੋ ਕਿ ਹਰ ਸਾਲ ਉਹਰੇ ਸ਼ਰਮਨੀ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ ਤੇ ਉੱਥੇ ਅਸੀਂ ਮੱਥਾ ਟੇਕਣ ਆਏ ਸੀ। ਹਾਂਜੀ ਨਵੀਂ ਪਾਰਟੀ ਦੇ ਲੋਕ ਤਿਆਰ ਆ। ਹਾਂਜੀ 14 ਤਰੀਕ ਨੂੰ ਅੱਜ ਹੀ ਸਾਡਾ ਆਪਣਾ ਅੰਮ੍ਰਿਤਸਰ ਸਾਹਿਬ ਮਾਗੀ ਦੇ ਮੇਲੇ ਤੇ ਆਈ ਬਹੁਤ ਵੱਡੀ ਕਾਨਫਰੰਸ ਕਰਨੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਦੇਸ਼-ਵਿਦੇਸ਼ਾਂ ਤੋਂ ਵੀ ਬਹੁਤ ਫੋਨ ਆਉਨੇ ਆ ਸੰਗਤ ਬਹੁਤ ਨਾਲ ਚੱਲਣਾ ਚਾਹੁੰਦੀ ਹੈ ਤੇ ਅਸੀਂ ਵੀ ਸਾਰੀ ਸੰਗਤ ਨੂੰ ਜੀ ਆਇਆਂ ਕਹ ਆਖਦੇ ਹਾਂ ਜਿਹੜੇ ਸਾਡੇ ਨਾਲ ਚੱਲਣਾ ਚਾਹੁੰਦੇ ਆ ਮੋਸਟ ਵੈਲਕਮ ਜੀ। ਸਰ ਸਿੰਘ ਮਾਨ ਦੇ ਨਾਮ ਤੇ ਉਹਨਾਂ ਦੇ ਵੱਲੋਂ ਗਿਆਨ ਦਿੱਤਾ ਗਿਆ ਕੋਈ ਗੱਲਬਾਤ ਸਾਡੇ ਨਾਲ ਕੋਈ ਵੀ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਉਹਨਾਂ ਦੀ ਸਰ ਸਿੰਘ ਮਾਨ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਕਦੇ ਜਿਹੜੇ ਮੁੱਦੇ ਨੂੰ ਲੈ ਕੇ ਤੋਰੇ ਸੀ ਉਹ ਮੁੱਦੇ ਰਹਿਣਗੇ ਤੇ ਫਿਰ ਮੈਂ ਇਹਨਾਂ ਦੀ ਪਾਰਟੀ ਦੇ ਵਿੱਚ ਨਾ ਨਹੀਂ ਜੀ ਉਹ ਆਪਣਾ ਚਲਾਉਂਦੇ ਆ ਉਹਨਾਂ ਨੂੰ 40 ਸਾਲ ਹੋ ਗਏ ਜੀ ਉਹ ਆਪਣਾ ਜਿਵੇਂ ਮਰਜ਼ੀ ਚਲਾਉਣਾ ਸੀ ਉਹਨਾਂ ਦਾ ਚੰਟਰਫੇਅਰ ਨਹੀਂ ਕਰਦੇ ਭਾਈ ਅੰਮ੍ਰਿਤਪਾਲ ਦਾ ਐਮਪੀ ਫੰਡ ਜੋ ਹੈ ਕਿ ਨਹੀਂ ਮਿਲ ਰਿਹਾ ਹਾਂ ਜੀ ਨਹੀਂ ਉਹਦਾ ਐਮਪੀ ਫੰਡ ਦਾ ਇਹ ਹੈ ਨਾ ਵੀ ਜਿਹੜੇ ਉਹ ਬਾਈ ਜੀ ਅੰਦਰ ਐ ਹੁਣ ਉਹ ਗਰੰਟਾ ਦੇਣੀ ਆ ਜਾਂ ਤਾਂ ਡੀਸੀ ਸਾਹਿਬ ਜਾਂ ਇੰਡੀਅਨ ਗਵਰਨਮੈਂਟ ਕਿਸੇ ਨੂੰ ਅਥਾਰਟੀ ਦਵੇ ਵੀ ਉਹ ਵੰਡ ਸਕਦੇ ਆ ਵੀ ਉਹਦਾ ਕੁਛ ਨਾ ਕੁਛ ਕਿਉਂਕਿ ਦੇਖੋ ਹੁਣ ਐਮਪੀ ਬਣੇ ਆ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਆਸ ਵੀ ਐ ਜਿਨ੍ਹਾਂ ਦੀਆਂ ਛੋਟੀਆਂ ਦੇਖੋ ਲੋਕਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੋਣੀਆਂ ਪਾਣੀ ਦੀ ਟੈਂਕੀ ਜਾਂ ਜਿਮ ਯਾ ਸਟਰੀਟ ਲਾਈਟਾਂ ਇਹ ਜਿਹੀਆਂ ਹੀ ਸਮੱਸਿਆਵਾਂ ਐ ਕੋਈ ਕੋਈ ਸਰਕਾਰ ਜਾਂ ਡੀਸੀ ਸਾਹਿਬ ਕਿਸੇ ਨੂੰ ਅਥਾਰਟੀ ਦੇਣ ਬਾਪੂ ਜੀ ਨੂੰ ਦੇ ਦੇਣ ਜਾਂ ਕਿਸੇ ਨੂੰ ਦੇਣ ਵੀ ਜਿਹਦੇ ਨਾਲ ਇਹ ਪਿੰਡਾਂ ਦੇ ਚ ਗਰੰਟਾ ਵੰਡ ਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫਾਂ ਦਾ ਹੱਲ ਹੋ ਸਕੇ ਕਿਤੇ ਨਹੀਂ ਬਾਕੀ ਤਾਂ ਡਿਵੈਲਪਮੈਂਟ ਕਮੇਟੀ ਦੀ ਜਿੱਦ ਚ ਉਹਨੇ ਕਿਹਾ ਕਿ ਅਸੀਂ ਪੂਰੀ ਪਾਰਟੀ ਨਹੀਂ ਨਹੀਂ ਜੀ ਆਆਂ ਜੀ ਹੈ ਜੀ ਉਹਨਾਂ ਦਾ ਮਰਜ਼ੀ ਹੈ ਜੀ ਜੋ ਮਰਜ਼ੀ ਕਰਨਾ ਡੈਮੋਕ੍ਰੇਸੀ ਹੈ ਜੋ ਮਰਜੀ ਕਰ ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਿਸੇ ਤੇ ਜੋ ਵੀ ਕੋਈ ਆਪਣੀ ਪਾਰਟੀ ਬਣਾਉਣਾ ਚਾਹੁੰਦਾ ਹੈ ਬਣਾਵੇ ਅੱਜ ਜੀ 6 ਜਨਵਰੀ ਨੂੰ ਸ਼ਹੀਦ ਭਾਈ ਕੇਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਕਿਉਂਕਿ ਇੰਦਰਾ ਗਾਂਧੀ ਦੀ ਜਦੋਂ ਉਹਨੂੰ ਸੌਦਾ ਲਾਇਆ ਸੀ ਤਾਂ 6 ਜਨਵਰੀ 1999 ਨੂੰ ਉਹਨਾਂ ਨੂੰ ਫਾਂਸੀ ਨਿਸ਼ਾਦਾ ਹੋਈ ਸੀ ਤੇ ਅੱਜ ਫੇਰ ਉਹਨਾਂ ਦਾ ਸ਼ੀਦੀ ਦਿਹਾੜਾ ਹੈ ਜੋ ਕਿ ਹਰ ਸਾਲ ਉਰੇ ਸ਼੍ਰੋਮਣੀ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ ਤੇ ਉੱਥੇ ਅਸੀਂ ਮੱਥਾ ਟੇਕਣ ਆਏ ਸੀ ਹਾਂਜੀ ਨਵੀਂ ਪਾਰਟੀ ਦੇ ਲੋਕ ਤਿਆਰ ਆ ਹਾਂਜੀ 14 ਤਰੀਕ ਨੂੰ ਅੱਜ ਹੀ ਸਾਡਾ ਆਪਣਾ ਸ਼੍ਰੀ ਮੁਖਤਸਰ ਸਾਹਿਬ ਮਾਗੀ ਦੇ ਮੇਲੇ ਤੇ ਆਈ ਬਹੁਤ ਵੱਡੀ ਕਾਨਫਰੰਸ ਕਰਨੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਦੇਸ਼ ਵਿਦੇਸ਼ਾਂ ਤੋਂ ਵੀ ਬਹੁਤ ਸੋ ਨਾਉਣੇ ਆ ਸੰਗਤ ਬਹੁਤ ਨਾਲ ਚੱਲਣਾ ਚਾਹੁੰਦੀ ਹੈ ਤੇ ਅਸੀਂ ਵੀ ਸਾਰੀ ਸੰਗਤ ਨੂੰ ਜੀ ਆਇਆਂ ਕਹ ਆਖਦੇ ਹਾਂ ਜਿਹੜੇ ਸਾਡੇ ਨਾਲ ਚੱਲਣਾ ਚਾਹੁੰਦੇ ਆ ਮੋਸਟ ਵੈਲਕਮ ਜੀ ਸਰਪੰਚ ਜੀ ਮਾਨ ਦੇ ਨਾਲ ਉਹਨਾਂ ਦੇ ਵੱਲੋਂ ਗਿਆਨ ਦਿੱਤਾ ਗਿਆ ਕੋਈ ਗੱਲਬਾਤ ਸਾਡੇ ਨਾਲ ਕੋਈ ਵੀ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਉਹਨਾਂ ਦੀ ਸਰਪੰਚ ਜੀ ਮਾਨ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਕਿਤੇ ਜਿਹੜੇ ਮੁੱਦੇ ਨੂੰ ਲੈ ਕੇ ਤੋਰੇਤੀ ਉਹ ਮੁੱਦੇ ਰਹਿਣਗੇ ਤੇ ਫਿਰ ਮੈਂ ਇਹਨਾਂ ਦੀ ਪਾਰਟੀ ਦੇ ਵਿੱਚ ਨਾ ਨਹੀਂ ਜੀ ਉਹ ਆਪਣਾ ਚਲਾਉਂਦੇ ਆ ਉਹਨਾਂ ਨੂੰ 40 ਸਾਲ ਹੋ ਗਏ ਜੀ ਉਹ ਆਪਣਾ ਜਿਵੇਂ ਮਰਜ਼ੀ ਚਲਾਉਣਾ ਸੀ ਉਹਨਾਂ ਦਾ ਚਿੰਤਰਫੇਅਰ ਨਹੀਂ ਕਰਦੇ ਆਈ ਅੰਮ੍ਰਿਤਪਾਲ ਸਾਹਿਬ ਦਾ ਐਮਪੀ ਫੰਡ ਜੋ ਇਕ ਨਹੀਂ ਮਿਲ ਰਿਹਾ ਹਾਂਜੀ ਨਹੀਂ ਉਹਦਾ ਐਮਪੀ ਫੰਡ ਦਾ ਇਹ ਹੈ ਨਾ ਵੀ ਜਿਹੜੇ ਉਹ ਬਾਈ ਜੀ ਅੰਦਰ ਹੈ ਹੁਣ ਉਹ ਗਰੰਟਾਂ ਦੇਣੀਆਂ ਜਾਂ ਤਾਂ ਡੀਸੀ ਸਾਹਿਬ ਜਾਂ ਇੰਡੀਅਨ ਗਵਰਨਮੈਂਟ ਕਿਸੇ ਨੂੰ ਅਥਾਰਟੀ ਦਵੇ ਭਈ ਉਹ ਵੰਡ ਸਕਦੇ ਆ ਭਈ ਉਹਦਾ ਕੁਝ ਨਾ ਕੁਝ ਕਿਉਂਕਿ ਦੇਖੋ ਹੁਣ ਐਮਪੀ ਬਣੇ ਆ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਆਸ ਵੀ ਹੈ ਜਿੰਨਾਂ ਦੀਆਂ ਛੋਟੀਆਂ ਦੇਖੋ ਲੋਕਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੁੰਦੀਆਂ ਪਾਣੀ ਦੀ ਟੈਂਕੀ ਜਾਂ ਜਿਮ ਜਾਂ ਸਟਰੀਟ ਲਾਈਟਾਂ ਇਹ ਜਿਹੀਆਂ ਹੀ ਸਮੱਸਿਆਵਾਂ ਐ ਕੋਈ ਕੋਈ ਸਰਕਾਰ ਜਾਂ ਡੀਸੀ ਸਾਹਿਬ ਕਿਸੇ ਨੂੰ ਅਥਾਰਟੀ ਦੇਣ ਬਾਪੂ ਜੀ ਨੂੰ ਦੇ ਦੇਣ ਜਾਂ ਕਿਸੇ ਨੂੰ ਦੇਣ ਭਈ ਜਿਹਦੇ ਨਾਲ ਇਹ ਪਿੰਡਾਂ ਦੇ ਚ ਗਰੰਟਾ ਵੰਡ ਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫਾਂ ਦਾ ਹੱਲ ਹੋ ਸਕੇ ਕਿਤੇ ਨਹੀਂ ਬਾਕੀ ਟੂਰਲ ਕਮੇਟੀ ਦੀ ਜਿੱਦ ਜਿੱਦ ਉਹਨਾਂ ਨੇ ਕਹਾ ਕੀ ਐਸੀ ਨਹੀਂ ਜੀ ਆ ਆ ਜੀ ਹੈ ਜੀ ਉਹਨਾਂ ਦਾ ਮਰਜ਼ੀ ਹੈ ਜੀ ਜੋ ਮਰਜ਼ੀ ਕਰਨਾ ਡੈਮੋਕ੍ਰੇਸੀ ਹੈ ਜੋ ਮਰਜ਼ੀ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਿਸੇ ਤੇ ਜੋ ਵੀ ਕੋਈ ਆਪਣੀ ਪਾਰਟੀ ਬਣਾਉਣਾ ਚਾਹੁੰਦਾ ਹੈ